Hello everyone, how are you? I hope you all are fine and thanks for giving so much blessing to my yesterday's video. Our institute is not only providing consultancy services but also providing IELTS and PTE. So our topic is today for that purpose. We are going to do a new topic for today, that is articles. ਹੁਣ ਤੁਸੀਂ ਸਾਰੇ ਕਹੋਗੇ ਕਿ articles ਤਾਂ ਸਾਨੂੰ ਆਂਦੇ ਆ ਜੀ, ਇਹ ਕਿਹੜਾ ਨਵਾਂ ਟੌਪਿਕ ਹੋ ਗਿਆ? ਬਟ ਨਹੀਂ, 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 ਰੁਕੋ। ਜਦੋਂ ਤੱਕ ਤੁਸੀਂ ਲਾਸਟ ਤੱਕ ਦੇਖੋਗੇ ਤਾਂ ਤੁਹਾਨੂੰ ਬਹੁਤ ਸਾਰੀ ਐਸੀ ਨਵੀਆਂ ਚੀਜ਼ਾਂ ਪਤਾ ਲੱਗਣਗੀਆਂ ਜਿਹੜੀਆਂ ਤੁਹਾਨੂੰ ਅੱਜ ਤੱਕ ਕਦੀ ਪਤਾ ਹੀ ਨਹੀਂ ਸੀ। ਚਲਿਏ ਕਰੀਏ ਸ਼ੁਰੂ। ਤੇ ਆਪਣੇ ਕੋਲ articles ਕਿੰਨੇ ਹੁੰਦੇ ਨੇ? 3। ਲਓ ਜੀ, ਇਹ ਵੀ ਕੋਈ ਕਹਿਣ ਦੀ ਗੱਲ ਹੈ ਜੀ? ਇਹ ਤਾਂ ਸਾਨੂੰ ਸਭ ਨੂੰ ਪਤਾ ਹੈ। ਅਸੀਂ ਫਸਟ ਕਲਾਸ ਤੋਂ ਕਰਦੇ ਆ ਰਹੇ ਹਾਂ ਕਿ ਆਪਣੇ ਕੋਲ ਤਿੰਨ articles ਹੈ, a, an, the. But ਨਹੀਂ, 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 ਅੱਜ ਆਪਾਂ ਇਹਨੂੰ ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਕਰਾਂਗੇ ਕਿ ਅੱਜ ਤੋਂ ਬਾਅਦ ਕਦੀ ਤੁਸੀਂ ਕਨਫਿਊਜ਼ ਹੀ ਨਹੀਂ ਹੋਵੋਗੇ ਕਿ ਕਿੱਥੇ ਅਸੀਂ ਅ ਲਗਾਉਣਾ ਹੈ, ਕਿੱਥੇ ਐਨ ਲਗਾਉਣਾ ਹੈ, ਕਿੱਥੇ ਦ ਲਗਾਉਣਾ ਹੈ। ਬਟ ਅੱਜ ਦੀ ਵੀਡੀਓ ਵਿੱਚ ਅਸੀਂ ਸਿਰਫ ਦੋ ਆਰਟੀਕਲ ਡਿਸਕਸ ਕਰਾਂਗੇ ਤੇ ਉਹ ਵਾਲੇ ਸਾਡੇ ਆਰਟੀਕਲ ਹੈ a ਤੇ ਐਨ। ਸਟਾਰਟ ਕਰੀਏ? ਚਲੋ ਜੀ, ਫਿਰ ਆਓ। ਹਾਂਜੀ, ਆਪਣੇ ਇੰਗਲਿਸ਼ ਅਲਫਾਬੈਟ ਦੇ ਵਿੱਚ ਟੋਟਲ 26 ਲੈਟਰਸ ਹੁੰਦੇ ਆ। ਪਤਾ ਹੈ ਜੀ ਸਭ ਨੂੰ? ਹਾਂਜੀ, ਅਸੀਂ ਬਹੁਤ ਇੰਟੈਲੀਜੈਂਟ ਹਾਂ, A to Z ਕਰਦੇ ਹੀ ਕਰਦੇ ਹਾਂ ਅਸੀਂ, ਹੈ ਨਾ? ਇਹਦੇ ਵਿੱਚੋਂ ਨਾ ਜਿਹੜੇ 21 ਹੁੰਦੇ ਆ, ਉਹਨਾਂ ਨੂੰ ਆਪਾਂ ਕੰਸੀਡਰ ਕਰਦੇ ਹਾਂ ਕੰਸੋਨੈਂਟਸ, ਤੇ ਜਿਹੜੇ ਬਾਕੀ 5 ਰਹਿ ਗਏ, ਉਹ ਹੁੰਦੇ ਆ ਵਾਵਲਸ। ਇਸੀ ਚੀਜ਼ ਦੇ ਉੱਪਰ ਬੇਸ ਹੀ ਹੁੰਦੇ ਨੇ। ਜਿਹੜੇ ਵਾਵਲ ਸਾਊਂਡ ਹੈ, ਉਹ ਆਲਵੇਜ਼ ਲੈ ਕੇ ਜਾਂਦੇ ਨੇ ਐਨ ਨੂੰ ਆਪਣੇ ਨਾਲ। ਐਨ ਆਰਟੀਕਲ ਲੱਗੇਗਾ ਵਾਵਲ ਸਾਊਂਡ ਦੇ ਅੱਗੇ, ਤੇ ਜਿਹੜਾ ਕੰਸੋਨੈਂਟ ਹੈ, ਉਹਦੇ ਅੱਗੇ ਆਪਾਂ ਆਲਵੇਜ਼ ਲਗਾਉਂਦੇ ਆ ਏ। ਤਾਂ ਫਿਰ ਕਨਫਿਊਜ਼ਨ ਕੀ ਰਹਿ ਗਈ? ਸਾਨੂੰ ਤਾਂ ਪਤਾ ਹੈ ਕੰਸੋਨੈਂਟ ਕਿਹੜੇ ਆ ਤੇ ਵਾਵਲ ਕਿਹੜੇ ਆ। ਵਾਵਲ ਕਿਹੜੇ ਕਿਹੜੇ ਹੁੰਦੇ ਆ ਜੀ? ਵਾਵਲ ਪੰਜ ਹੁੰਦੇ ਨੇ, A, E, I, O ਤੇ U। ਫਿਰ ਕਿੰਨੀ ਇੰਨੀ ਕਨਫਿਊਜ਼ਨ ਹੈ ਮੈਮ? ਹੁਣ ਅਸੀਂ ਕੀ ਕਰਾਂਗੇ ਕਿ ਜਿੱਥੇ A ਆਏਗਾ, E ਆਏਗਾ, I ਆਏਗਾ, O ਆਏਗਾ, U ਆਏਗਾ, ਅਸੀਂ ਲਗਾ ਦਾਂਗੇ an, ਤੇ ਜਿਹੜੇ ਬਾਕੀ ਰਹਿ ਗਏ ਅਸੀਂ ਕੀ ਲਗਾ ਦਾਂਗੇ? A। ਇਹੀ ਤਾਂ ਕਨਫਿਊਜ਼ਨ ਹੁੰਦੀ ਹੈ। ਫੋਰ ਐਗਜ਼ਾਮਪਲ, ਮੈਂਨੇ ਲਿਖਿਆ M A। ਹੁਣ ਇਹ ਤਾਂ ਬਿਲਕੁਲ ਵਾਵਲ ਸਾਊਂਡ ਦੇ ਵਿੱਚ ਨਹੀਂ ਹੈ M, ਤਾਂ ਆਪਾਂ ਨੇ ਕੀ ਲਗਾ ਦੇਣਾ ਹੈ? A। But it's blunder. Why? ਕਿਉਂਕਿ ਆਪਾਂ ਗੱਲ ਕਰਦੇ ਹਾਂ ਵਾਵਲ ਸਾਊਂਡਸ ਦੀ, ਨਾਟ ਵਾਵਲ ਲੈਟਰਸ ਦੀ। ਤੇ ਜਦੋਂ ਸਾਊਂਡਸ ਕ੍ਰੀਏਟ ਹੁੰਦੀਆਂ vowel, then we will add an before that letter. For example, ਹੁਣ ਤੁਸੀਂ ਸਾਰੇ ਪੰਜਾਬੀ ਆ, ਆਪਾਂ ਸਾਰੇ ਪੰਜਾਬੀ ਆ, ਮੈਂ ਵੀ ਆਫ ਕੋਰਸ ਪੰਜਾਬੀ ਆ, ਤਾਂ ਪੰਜਾਬੀਆਂ ਨੂੰ ਥੋੜੀ ਜਿਹੜੀ ਇੰਗਲਿਸ਼ ਹੈ, ਉਹਦੇ ਨਾਲ ਕੰਪਲਿਕੇਸ਼ਨਸ ਤਾਂ ਆਉਂਦੀਆਂ ਨੇ, ਬਟ ਆਪਾਂ ਪੰਜਾਬੀ ਦੇ ਵਿੱਚ ਹੀ ਇਸ ਚੀਜ਼ ਨੂੰ ਬਹੁਤ ਅੱਛੇ ਤਰੀਕੇ ਨਾਲ ਰਿਜ਼ੋਲਵ ਕਰ ਸਕਦੇ ਹਾਂ। ਕਿਵੇਂ? ਸਾਨੂੰ ਸਾਰਿਆਂ ਨੂੰ ਊੜਾ ਐੜਾ ਈੜੀ ਆਂਦਾ ਹੈ? ਹਾਂਜੀ, ਆਂਦਾ ਜੀ, ਬਿਲਕੁਲ।
ਕੰਪਲੀਟ ਊੜਾ ਐੜਾ ਨਹੀਂ ਆਪਾਂ ਨੇ ਕਰਨਾ, ਊੜੇ ਤੋਂ ਲੈ ਕੇ ਰਾੜੇ ਤੱਕ ਜ਼ਰੂਰਤ ਨਹੀਂ, ਆਪਾਂ ਨੇ ਤਿੰਨ ਕਰਨੇ ਆ ਉਹਦੇ ਵੀ। ਗੁਰਮੁਖੀ ਦੇ ਜਿਹੜੇ ਤਿੰਨ ਅੱਖਰ ਨੇ ਆਪਾਂ ਨੇ ਉਹ ਉਠਾਣੇ ਆ, ਊੜਾ, ਐੜਾ, ਈੜੀ। ਜਦੋਂ ਆਪਾਂ ਇਹ ਤਿੰਨ ਅੱਖਰ ਉਠਾਉਂਦੇ ਆ, ਜਿਵੇਂ ਹੀ ਇਹਨਾਂ ਦੀ ਸਾਊਂਡ ਆਏਗੀ, ਆਪਾਂ ਨੇ ਉਹਦੇ ਅੱਗੇ ਕੀ ਲਗਾ ਦੇਣਾ ਹੈ? ਐਨ ਲਗਾ ਦੇਣਾ ਹੈ। ਫੋਰ ਐਗਜ਼ਾਮਪਲ, ਹੁਣ ਮੈਂਨੇ ਲਿਖਿਆ ਸੀ MA, sound ਕਿਸ ਚੀਜ਼ ਦੀ ਆਈ? ਐ। ਤਾਂ then ਆਪਾਂ ਨੇ ਕੰਸੀਡਰ ਕੀ ਕਰ ਦੇਣਾ ਹੈ? ਐਨ। ਓਕੇ, ਹੁਣ ਮੈਂ ਗੱਲ ਕਰ ਰਹੀ ਹਾਂ, ਅਗਰ ਮੈਂਨੇ ਲਗਾਇਆ ਡੈਸ਼ 1 ਰੁਪੀ ਨੋਟ, ਠੀਕ ਹੈ ਜੀ, ਵਾਵਲ ਹੈ, ਓ ਆਇਆ ਹੋਇਆ ਹੈ, ਐਨ ਲਗਾ ਦੋ। ਨੋ। ਜਦੋਂ ਆਪਾਂ ਇਹਨਾਂ ਤਿੰਨ ਸਾਊਂਡ ਨੂੰ ਦੇਖਦੇ ਹਾਂ, ਊੜਾ, ਐੜਾ, ਈੜੀ, ਇਹਦੀ ਸਾਊਂਡ ਕੀ ਆ ਰਹੀ ਹੈ? ਵ। ਇਹ ਇਹਦੇ ਵਿੱਚ ਹੈਗਾ? ਨਹੀਂ ਜੀ। ਤਾਂ ਇਸ ਕਰਕੇ ਇੱਥੇ ਕੀ ਲੱਗੇਗਾ? A 1 rupee note. I think so ਤੁਹਾਨੂੰ ਥੋੜਾ ਬਹੁਤਾ ਕਲੀਅਰ ਹੋਇਆ ਹੋਵੇਗਾ ਕਿ ਕਿਸ ਤਰੀਕੇ ਨਾਲ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ, ਏ ਤੇ ਐਨ ਨੂੰ। ਹੁਣ ਆਪਾਂ ਥੋੜੀ ਹੋਰ ਐਗਜ਼ਾਮਪਲਸ ਦੇਖਦੇ ਹਾਂ, ਠੀਕ ਹੈ, ਕਿ ਕਿਸ ਤਰੀਕੇ ਨਾਲ ਆਪਾਂ ਉਹ ਵਾਲੀ ਐਗਜ਼ਾਮਪਲਸ। ਹਾਂਜੀ, ਜਿਵੇਂ ਕੁਝ ਐਗਜ਼ਾਮਪਲਸ ਹੈ, ਐਪਲ, ਐਗ, ਆਊਲ। ਹੁਣ ਜਦੋਂ ਆਪਾਂ ਇਹਨੂੰ ਕਰਦੇ ਹਾਂ, ਐਪਲ, ਐਪਲ ਐ ਦੀ ਸਾਊਂਡ ਆ ਰਹੀ ਹੈ, ਐਨ। ਐਗ, ਐ ਦੀ ਸਾਊਂਡ ਆ ਰਹੀ ਹੈ, ਐਨ। ਹੁਣ ਆਪਾਂ ਇਹਨੂੰ ਆਊਲ ਬੋਲਦੇ ਆ, ਨਾ ਕਿ ਓਵਲ ਬੋਲਦੇ ਆ। ਚਾਹੇ ਤੁਸੀਂ ਓਵਲ ਬੋਲ ਲਓ, ਚਾਹੇ ਆਊਲ ਬੋਲ ਲਓ, ਵੈਸੇ ਇਹਦੀ ਕਰੈਕਟ ਜਿਹੜੀ ਪ੍ਰੋਨੰਸੀਏਸ਼ਨ ਹੈ ਉਹ ਕੀ ਹੈ? ਆਊਲ। ਤਾਂ ਆਊਲ ਬੋਲਦੇ ਆ ਤਾਂ ਐੜੇ ਦੀ ਸਾਊਂਡ ਹੋ ਗਈ, ਤਾਂ ਇਸ ਦੇ ਅੱਗੇ ਆਪਾਂ ਕੀ ਲਗਾਵਾਂਗੇ? ਐਨ। ਇਸ ਤੋਂ ਬਾਅਦ ਜਿਹੜੇ ਨੈਕਸਟ ਵਰਡ ਹੈ ਜਿੱਥੇ ਆਪਾਂ ਐਨ ਲਗਾ ਸਕਦੇ ਹਾਂ, ਉਹ ਕੀ ਹੈ? ਜਿੱਥੇ ਆਪਣੇ ਸਾਇਲੈਂਟ ਐਚ ਆਉਂਦੇ ਨੇ। ਹਾਂਜੀ, ਨੈਕਸਟ ਹੈ ਆਪਣੇ ਜਿੱਥੇ ਸਾਇਲੈਂਟ ਐਚ ਹੁੰਦਾ ਹੈ। ਫੋਰ ਐਗਜ਼ਾਮਪਲ, ਆਪਾਂ ਗੱਲ ਕਰੀਏ ਆਵਰ, ਇਹਨੂੰ ਆਪਾਂ ਹਾਰ ਨਹੀਂ ਬੋਲਦੇ, ਹਾਵਰ ਨਹੀਂ ਬੋਲਦੇ, ਇਹਨੂੰ ਕੀ ਬੋਲਦੇ ਆ ਆਪਾਂ? ਆਵਰ। That means ਜਿਹੜਾ ਐਚ ਹੈ ਇੱਥੇ ਕੀ ਹੈ? ਸਾਇਲੈਂਟ, ਤੇ ਇਹਦੀ ਜਿਹੜੀ ਸਾਊਂਡ ਕੀ ਆ ਰਹੀ ਹੈ? ਆਵਰ। ਤਾਂ ਇਸ ਕਰਕੇ ਇਹਨੂੰ ਕੀ ਲੱਗੇਗਾ? ਐਨ। ਹੁਣ ਇੱਥੇ ਵੀ ਐਚ ਦਿੱਤਾ ਹੋਇਆ, ਬਟ ਐਚ is silent, ਤੇ ਕੀ ਹੁੰਦਾ? Honourable, O, honourable, H is silent. ਜਦੋਂ ਇੱਥੇ ਸਾਇਲੈਂਟ ਹੈ ਤੇ ਆਨਰੇਬਲ ਹੈ, ਤਾਂ that means ਆਪਾਂ ਇੱਥੇ ਕੀ ਲਗਾਵਾਂਗੇ? ਐਨ। ਹੁਣ ਨੈਕਸਟ ਵਨ is, ਇਹਨੂੰ ਹੇਅਰ ਨਹੀਂ ਬੋਲਦੇ, ਇਹਨੂੰ ਬੋਲਦੇ ਆ ਏਅਰ, ਏ, ਠੀਕ ਹੈ। ਵਾਰਿਸ, ਜਿਹਨੂੰ ਆਪਾਂ ਕਹਿੰਦੇ ਆ ਵਾਰਿਸ ਹੁੰਦਾ ਏਅਰ, ਤਾਂ ਇਹਦੇ ਵਿੱਚ ਵੀ ਕੀ ਆਏਗਾ? An. H is silent. Next one is honest, H is silent and then honest, O, ਠੀਕ ਹੈ, ਐਨ, ਕਿਉਂਕਿ ਆਪਾਂ ਪੜ੍ਹੇ ਹੈ ਕਿ ਊੜਾ, ਐੜਾ, ਈੜੀ, ਜਿੱਥੇ ਇਹਨਾਂ ਤਿੰਨਾਂ ਦੀ ਸਾਊਂਡ ਆਵੇ ਉੱਥੇ ਆਪਾਂ ਕੀ ਲਗਾ ਦਾਂਗੇ? ਐਨ, ਠੀਕ ਹੈ। ਨੈਕਸਟ ਕੁਝ ਲੈਟਰਸ ਹੈ ਇੰਗਲਿਸ਼ ਦੇ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਨ੍ਹਾਂ ਤੋਂ ਅੱਗੇ ਵੀ ਆਪਾਂ ਕੀ ਲਗਾਵਾਂਗੇ? ਐਨ, ਕਿਉਂਕਿ ਉਹਨਾਂ ਦੀ ਜਿਹੜੀ ਸਾਊਂਡ ਹੈ ਉਹ ਕੀ ਆਂਦੀ ਹੈ? ਵਾਵਲ। ਹਾਂਜੀ, ਤਾਂ ਕੁਝ ਲੈਟਰਸ ਨੇ ਜਿਹੜੇ ਇਹ ਹੈ ਤਾਂ ਕੰਸੋਨੈਂਟ ਨੇ, ਬਟ ਇਹਨਾਂ ਦੀ ਜਿਹੜੀ ਸਾਊਂਡ ਆਂਦੀ ਹੈ ਉਹ ਕੀ ਆਂਦੀ ਹੈ? ਵਾਵਲ। For example, F, ਜਦੋਂ ਆਪਾਂ F ਨੂੰ ਕਰਦੇ ਹਾਂ, ਐ ਸਾਊਂਡ ਆ ਰਹੀ ਹੈ। H, H, ਚ, ਠੀਕ ਹੈ? ਇਹ F ਆ ਰਹੀ ਹੈ, ਇਹ H ਆ ਰਹੀ ਹੈ। L, M, N, R, S, X, ਠੀਕ ਹੈ? ਤਾਂ ਇਹ ਵਾਲੇ ਜਿਹੜੇ ਲੈਟਰਸ ਹੈ, ਇਹ ਹੈ ਤਾਂ ਕੰਸੋਨੈਂਟ ਹੈ, ਬਟ ਇਹਨਾਂ ਦੀ ਸਾਊਂਡਸ ਕੀ ਹੈ? ਵਾਵਲਸ। ਤਾਂ ਜਦੋਂ ਵੀ ਤੁਹਾਡੇ ਕੋਲ ਇਹ ਵਾਲੇ ਲੈਟਰਸ ਆਉਂਦੇ ਆ, ਤਾਂ ਤੁਸੀਂ ਇਹਨਾਂ ਦੇ ਅੱਗੇ ਵੀ ਕੀ ਲਗਾਓਗੇ? ਐਨ। ਫੋਰ ਐਗਜ਼ਾਮਪਲ, ਹੁਣ ਮੈਂਨੇ ਪਹਿਲਾਂ ਵੀ ਤੁਹਾਨੂੰ ਦੱਸਿਆ example, M, MLA, that means an. R, ਠੀਕ ਹੈ, N R A F, an NCC officer. FIR, an, not a FIR, it's an FIR. X-ray, an X-ray. H E, A, N, S, that means an. So these are the rules where we can use an, because an is always used with the vowel sound. So I think so ਕਿ ਮੈਨੂੰ ਲੱਗਦਾ ਹੈ ਕਿ ਵੀਡੀਓ ਬਹੁਤ ਲੰਬੀ ਹੋ ਗਈ ਹੈ, ਤਾਂ ਆਪਾਂ ਇਸ ਕਰਕੇ ਜਿਹੜਾ ਇਹ ਦਾ ਟੌਪਿਕ ਹੈ, ਉਹ ਆਪਣੀ ਨੈਕਸਟ ਵੀਡੀਓ ਵਿੱਚ ਡਿਸਕਸ ਕਰਾਂਗੇ। And if you think that information is really very helpful for you, then please do subscribe and like my channel. Bye bye.